ਸੀਐਮ ਤਾਂ ਭੰਡਾ ਉਹਦੀ ਗੱਲ ਤੇ ਤੁਸੀਂ ਵਿਸ਼ਵਾਸ ਰੱਖਦੇ ਹੋ ਉਹਦਾ ਪਰਿਵਾਰ ਉਹ ਤੇ ਵਿਸ਼ਵਾਸ ਨਹੀਂ ਕਰਦਾ ਸੀਐਮ ਤੇ ਤੁਸੀਂ ਕਿਉਂ ਵਿਸ਼ਵਾਸ ਕਰਦੇ ਹੋ ਤੁਹਾਨੂੰ ਹਜੇ ਪਤਾ ਨਹੀਂ ਲੱਗਿਆ ਜੇ ਕਲੰਕ ਦਾ ਟਿੱਕਾ ਲੱਗਦਾ ਭਗਵੰਤ ਮਾਨ ਦੇ ਲੱਗਦਾ ਅੱਜ ਜੇ ਸਾਰੀ ਦੁਨੀਆ 'ਚ ਬਦਨਾਮੀ ਹੋ ਰਹੀ ਆ ਤੇ ਉਹ ਇਕੱਲਾ ਭਗਵੰਤ ਮਾਨ ਇਹ ਜਿੰਨੇ ਲੋਕ ਵਿਚਾਰੇ ਲੀਗਲ ਜਾ ਰਹੇ ਆ ਜਿਨ੍ਹਾਂ ਨੂੰ ਬਾਰਡਰ ਟੱਪਣੇ ਪੈ ਰਹੇ ਆ ਇਹ ਸਿਰਫ ਤੇ ਸਿਰਫ ਭਗਵੰਤ ਮਾਨ 3 ਸਾਲ ਬੈਠਾ ਸਿਰਫ ਤੇ ਸਿਰਫ ਆਯਾਸ਼ੀ ਆਰਾਮ ਆਪਣੇ ਮਹਿਲ ਕੋਠੀਆਂ ਹੋਰ ਇਹਨਾਂ ਨੇ ਕੁਛ ਨਹੀਂ ਕੰਮ ਕੀਤਾ ਇਹ ਤਾਂ ਜ਼ਿੰਮੇਵਾਰੀ ਦਾ ਨਿਭਾਈ ਨਹੀਂ ਗਈ ਪਰ ਅਸੀਂ ਇਹ ਜ਼ਿੰਮੇਵਾਰੀ ਜ਼ਰੂਰ ਨਿਭਾਵਾਂਗੇ ਇਹ ਫਿਰ ਦਖਲ ਨਾ ਦੇਵੇ ਵਿੱਚ ਤੇ ਚੀਕਾਂ ਨਾ ਮਾਰੇ ਫਿਰ ਇਹ ਦਿਨ ਸਾਰੇ ਲੋਕਾਂ ਨੂੰ ਕੀ ਬੇੜੀਆਂ ਨਾ ਪਾਈਆਂ ਗਈਆਂ ਹਾਂ ਇਹ ਜ਼ਰੂਰ ਆ ਵੀ ਕੋਈ ਬੱਚਾ ਉਹਨਾਂ ਦੇ ਬੂਟਾਂ ਦੇ ਤਸਮੇ ਜ਼ਰੂਰ ਕੱਢੇ ਆ ਵੀ ਕੋਈ ਨਾ ਕੋਈ ਬੱਚਾ ਰਾਤ ਚ ਕਿਨੇ 45 ਲੱਖ 50 ਲੱਖ ਪਰਿਵਾਰ ਤੋਂ ਲਾ ਕੇ ਗਿਆ ਨਾ ਵੀ ਉਹ ਕੋਈ ਬੱਚਾ ਕੋਈ ਐਸੀ ਗੱਲ ਨਾ ਕਰ ਲਵੇ ਇਹ ਜ਼ਿੰਮੇਵਾਰੀ ਉਹਨਾਂ ਦੀ ਆ ਵੀ ਕੋਈ ਰਾਹ ਦੇ ਵਿੱਚ ਕੋਈ ਆਪਣਾ ਗਲਾ ਘੁੱਟ ਲੇ ਕੋਈ ਆਪਣੀ ਕੋਈ ਐਸੀ ਗੱਲ ਕਰ ਲੇ ਕਿਉਂਕਿ ਉਹ ਦੁੱਖ ਤੇ ਮਹਿਸੂਸ ਕਰਦਾ ਬੇੜੀਆਂ ਦੀ ਗੱਲ ਕੀਤੀ ਜਾ ਰਹੀ ਹੈ ਨਹੀਂ ਨਹੀਂ 1 ਮਿੰਟ 1 ਮਿੰਟ ਕਿਹਨੇ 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 ਦੇਖੀਆਂ ਬੇੜੀਆਂ ਕਿਹਨੇ ਦੇਖੀਆਂ ਬੇੜੀਆਂ ਵੀਡੀਓ ਜਿਹੜੀ ਉਹ ਇੱਕ ਪਿਕਚਰ ਇੱਕ ਪਿਕਚਰ ਜਿਹੜੀ ਬਣੀ ਹੋਈ ਆ ओ किसे फिल्म दी जड़ी और वीडियो चल रही है पहली बात ये कहना चाहता हूं भी बिल्कुल पता नहीं अभी कितने लोगों ने जो इलीगल वहां पे अमेरिका ने अपनी डिटेंशन में लिए हुए हैं वो पता नहीं कितने नंबर होंगे और अगर ਕਿਉਂਕਿ ਆਨੇ ਵਾਲੇ ਦਿਨੋ ਮੇ ਕਹਾਂ ਕਹਾਂ ਪੇ 에ਰਪੋਰਟ ਮੇ ਜਹਾਜ ਉਤਰੇਗੇ ਇਹ ਕਿਸੇ ਕੋ ਪਤਾ ਹੈ ਕਿਸੇ ਨੇ ਬਤਾਇਆ ਇਨਫੋਰਮੇਸ਼ਨ ਆਪਣੇ ਆਪ ਵੀ ਇਹ ਬਾਤ ਕਹਿਣਾ ਵੀ ਪੰਜਾਬ ਮੇ ਆ ਰਹੇ ਹੈ ਅਭੀ ਔਰ ਜਹਾਜ ਕਿਤਨੇ ਆਨੇ ਹੈ ਕਹਾਂ ਕਹਾਂ ਉਹ ਦਿੱਲੀ ਉਤਰੇਗੇ ਗੁਜਰਾਤ ਉਤਰੇਗੇ ਅਹਮਦਾਬਾਦ ਉਤਰੇਗੇ ਹਰ ਜਗ੍ਹਾ ਜਹਾਜ ਹੈ ਉਹ ਅਭੀ ਤੋਂ ਦੋ ਜਹਾਜ ਇੱਕ ਆਇਆ ਇੱਕ ਆਨੇ ਵਾਲਾ ਹੈ ਔਰ ਬਹੁਤ ਲੋਗ ਹੈ ਜੋ ਉਨਕੀ ਡਿਟੈਂਸ਼ਨਸ ਮੇ ਹੈ ਜੋ ਪਤਾ ਚਲ ਰਹਾ ਹੈ ਮੈਂ ਤੁਹਾਨੂੰ ਕਹਿ ਰਿਹਾ ਵੀ ਬਹੁਤ ਬਹੁਤ ਵੱਡੇ ਨੰਬਰ ਨੇ ਜਿਹੜੇ ਕਿਉਂਕਿ ਇੱਕ ਮੈਂ ਸਭ ਤੋਂ ਪਹਿਲਾਂ ਇੱਕ ਮੇਰੀ ਮੈਂ ਸਾਰੇ ਜਿਹੜੇ ਟਰੈਵਲ ਏਜੰਟਸ ਨੇ ਜਿਨ੍ਹਾਂ ਨੇ ਜਾਲੀ ਇਹ ਲੋਕ ਭੇਜੇ ਆ ਜਿਨ੍ਹਾਂ ਦੀਆਂ ਘਰ ਵੇਚ ਗਏ ਜ਼ਮੀਨਾਂ ਵੇਚ ਗਿਆ ਦੋ ਦੋ ਪਰਿਵਾਰ ਸਕੇ ਭਰਾਵਾਂ ਨੇ ਜਿਹੜਾ ਆਪਣੀ ਆਪਣੀ ਜ਼ਮੀਨ ਵੇਚਤੀ ਮੈਂ ਹੱਥ ਜੋੜ ਕੇ ਪਹਿਲਾਂ ਸਾਰੇ ਟਰੈਵਲ ਏਜੰਟਸ ਨੂੰ ਕਹਿਣਾ ਚਾਹੁੰਦਾ ਪੰਜਾਬ ਦੇ ਜੇ ਤੁਹਾਨੂੰ ਸ਼ਰਮ ਆ ਥੋੜੀ ਬਹੁਤੀ ਜੇ ਤੁਹਾਡੇ ਤੁਹਾਨੂੰ ਮਾੜਾ ਮੋਟਾ ਦਰਦ ਆ ਤੁਸੀਂ ਇੰਨਾ ਪੈਸਾ ਲਿਆ ਕਿਉਂਕਿ ਪਹਿਲਾਂ ਜਿਹੜੀ ਗਵਰਨਮੈਂਟ ਸੀ ਬਾਈਡਨ ਦੀ ਸੀ ਸਿੱਧਾ ਜਿਹੜਾ ਜਾਂਦੇ ਸੀਗੇ ਤੇ ਸਿੱਧਾ ਉੱਥੇ ਜਿਹੜੀ ਬਾਰਡਰ ਸਕਿਉਰਿਟੀ ਉਹਨਾਂ ਦੀ ਬਾਰਡਰ ਸਕਿਉਰਿਟੀ ਜਿਹੜੀ ਫੋਰਥ ਸੀ ਉਹਨਾਂ ਦੇ ਕੋਲ ਸਰੈਂਡਰ ਕਰ ਦਿੰਦੇ ਸੀ ਜਾ ਕੇ ਮੈਕਸੀਕੋ ਤੋਂ ਤੇ ਉਹ ਸਿੱਧਾ ਡਿਟੈਂਸ਼ਨ ਸੈਂਟਰ ਤੋਂ ਅਗਲੇ ਦਿਨ ਵਕੀਲ ਉਹਨਾਂ ਦੇ ਛਡਾ ਕੇ ਲੈ ਜਾਂਦੇ ਸੀ ਪਹਿਲਾਂ ਕਈ ਸਾਲਾਂ ਦੀ ਪ੍ਰਕਿਰਿਆ ਇਹ ਰਹੀ ਆ ਕਈ ਸਾਲਾਂ ਹੁਣ ਦੋ-ਦੋ ਮਹੀਨੇ ਹੋ ਗਏ ਦੋ-ਦੋ ਮਹੀਨੇ ਹੋ ਗਏ ਛੇ-ਛੇ ਮਹੀਨੇ ਹੋ ਗਏ ਇਹ ਬੱਚਿਆਂ ਨੂੰ ਚੱਲੇ ਹੋਏ ਡੰਕੀ ਰੂਟ ਨਹੀਂ ਉਹਨਾਂ ਨੂੰ ਸਨੇਹਾ ਪਹੁੰਚਾਉਣ ਦੀ ਲੋੜ ਆ ਜਿਹੜੇ ਵੀ ਇਹ ਟਰੈਵਲ ਏਜੰਟ ਨੇ ਬਈ ਹੁਣ ਉੱਥੇ ਸਰਕਾਰ ਬਦਲ ਗਈ ਆ ਹੁਣ ਉਹ ਸਿੱਧਾ ਬਾਰਡਰ ਪਾਰ ਕਰਕੇ ਉਹਨਾਂ ਨੇ ਉਹਨਾਂ ਦੀ ਪੁਲਿਸ ਕੋਲ ਨਹੀਂ ਜਾਣਾ ਜੇ ਜਾਣਦੀ ਉਹਨਾਂ ਦੇ ਕੋਲ ਕੋਈ ਵਜ੍ਹਾ ਹੈ ਤਾਂ ਜਾਣ ਨਹੀਂ ਆਪਣੇ ਸਾਰੇ ਏਜੰਟਸ ਨੂੰ ਕਹਿਣਾ ਚਾਹੀਦਾ ਵੀ ਉਹਨਾਂ ਨੂੰ ਸੁਰੱਖਿਅਤ ਘਰੇ ਵਾਪਸ ਬੁਲਾ ਲੈਣ ਜਾਂ ਜਿਹੜੀ ਕੰਟਰੀ ਹਜੇ ਉਹਨਾਂ ਨੂੰ ਲੈ ਸਕਦੀ ਆ ਉਹ ਕੰਟਰੀ ਵੱਲ ਭੇਜਣ ਅਮਰੀਕਾ ਵੱਲ ਟਰੈਵਲ ਏਜੰਟ ਕਿਰਪਾ ਕਰਕੇ ਆਪਣੇ ਆਪਣੇ ਬੰਦਿਆਂ ਨੂੰ ਸਨੇਹਾ ਲਾ ਕੇ ਰੋਕੋ ਕਿਉਂਕਿ ਉਹਨਾਂ ਬੱਚਿਆਂ ਨੂੰ ਨਹੀਂ ਪਤਾ ਵੀ ਇੱਥੇ ਸਰਕਾਰ ਬਦਲ ਕੇ ਟਰੰਪ ਦੀ ਆ ਗਈ ਆ ਉਸੇ ਤਰੀਕੇ ਨਾਲ ਬਾਰਡਰ ਪਾਸ ਕਰਕੇ ਜਿਹੜੀ ਬਾਰਡਰ ਸਕਿਉਰਿਟੀ ਫੋਰਸ ਆ ਉਹਦੇ ਕੋਲ ਸੈਂਡਰ ਕਰ ਦਿੰਦੇ ਜਾ ਕੇ ਤੇ ਇਹ ਬੱਚੇ ਉਹੀ ਨੇ ਜਿਹੜੇ ਪਿਛਲੇ 2-3 ਮਹੀਨੇ ਤੋਂ ਚੱਲੇ ਹੋਏ ਨੇ ਸਿੱਧਾ ਇਹਨਾਂ ਨੂੰ ਲੈ ਕੇ ਜਹਾਜ਼ ਉਰੇ ਆ ਜਾਂਦਾ ਜੀ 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 ਇਸੇ 에어ਪੋਰਟ ਤੇ 600 2200 ਪਹਿਲਾਂ ਜਹਾਜ਼ ਭਰ ਕੇ ਪਹਿਲਾਂ ਇੱਥੇ ਜਿਹੜੇ ਇਮੀਗ੍ਰੇਸ਼ਨ ਜਿਹੜੇ ਜਾਲੀ ਸੀ ਉਹ ਆਏ ਨੇ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਸੀ ਪਰ ਇਹਨਾਂ ਨੇ ਦਿੱਲੀ ਹਾਰਨ ਤੋਂ ਬਾਅਦ ਇੱਕ ਕਿਉਂਕਿ ਜਿੱਦਣ ਪਹਿਲਾ ਜਹਾਜ਼ ਉਤਰਿਆ ਇਹ ਗਲੀ ਗਲੀ ਉੱਥੇ ਦੇ ਕੰਪੇਨ ਕਰਦੇ ਫਿਰਦੇ ਸੀ ਗਲੀ ਗਲੀ ਜਿਵੇਂ ਸੁੰਘਦੇ ਫਿਰਦੇ ਸੀ ਕੇਜਰੀਵਾਲ ਦੀ ਉੱਥੇ ਇਹ ਕੰਪੇਨ ਕਰਦੇ ਫਿਰਦੇ ਸੀ ਉਦੋਂ ਦੇ ਦਿਨ ਯਾਦ ਨਹੀਂ ਆਇਆ ਹੁਣ ਹਾਰਨ ਤੋਂ ਬਾਅਦ ਇਹਨਾਂ ਨੇ ਇਹ ਬਹੁਤ ਵੱਡੀ ਪਲੈਨਿੰਗ ਬਣਾਈ ਦੇਖੋ ਜੇ ਯਾਰ ਪੰਜਾਬ ਚ ਉਤਰ ਗਿਆ ਅਸੀਂ ਤਾਂ ਹਮੇਸ਼ਾ ਸਾਰੇ ਹਿੰਦੁਸਤਾਨ ਦੀ ਰਾਖੀ ਕਰਦੇ ਰਹੇ ਆ ਜੇ ਬਾਕੀ ਸਟੇਟਾਂ ਦੇ ਨੇ ਉਹ ਵੀ ਸਾਡੇ ਪੁੱਤ ਨਹੀਂ ਉਹ ਵੀ ਸਾਡੀਆਂ ਧੀਆਂ ਏ ਸਭ ਨੂੰ ਤੁਹਾਡੇ ਕੋਲ ਲਿਸਟਾਂ ਹੀ ਆ ਨਾ ਤੁਹਾਡੇ ਕੋਲ ਲਿਸਟ ਹੈਗੀ ਆ ਨਾ ਵੀ ਗੁਜਰਾਤ ਦੇ ਆ ਯੂਪੀ ਦੇ ਆ ਉਹਨਾਂ ਨੇ ਤਾਂ ਕਿਹਾ ਨਹੀਂ ਸਾਡੀ ਬਦਨਾਮੀ ਇੱਕ ਮਿੰਟ ਇੱਕ ਮਿੰਟ ਪਹਿਲਾਂ ਉਹਨਾਂ ਨੇ ਤਾਂ ਕਿਹਾ ਨਹੀਂ ਸਾਡੀ ਬਦਨਾਮੀ ਹੋਗੀ ਨਾ ਦੱਸੋ ਜੇ ਜੇ ਉਹਰੇ ਹਰਿਆਣੇ ਵਾਲੇ ਲੈਣ ਖੜੇ ਆ ਜੇ ਉਰੇ ਜਾਜ ਉਤਰ ਗਿਆ ਸਾਡੀ ਬਦਨਾਮੀ ਕਿਵੇਂ ਹੋਗੀ ਜੀ ਅਸੀਂ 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 ਸਾਡੇ ਜਿੰਨੇ ਐਨ ਆਰ ਆਈ ਭਰਾ ਨੇ ਅੱਜ ਤੋਂ 40 50 50 ਸਾਲ 70 ਸਾਲ ਪਹਿਲਾਂ ਗਏ ਆ ਅਸੀਂ ਮਾਣ ਨਾਲ ਮਾਣ ਕਰਦੇ ਆ ਵੀ ਅੱਜ ਸਾਡੇ ਪੰਜਾਬ ਨੂੰ ਬਹੁਤ ਵੱਡੀ ਤਰੱਕੀ ਕੀਤੀ ਉਹਦਾ ਯੋਗਦਾਨ ਐਨ ਆਰ ਆਈਆਂ ਦਾ ਏ ਜੇ ਵਿਚਾਰੇ ਐਨ ਆਰ ਆਈ ਇਲੈਗਲ ਹੋ ਗਏ ਹੁਣ ਇਹ ਜਿਹੜੇ ਗਈ ਕੋਸ਼ਿਸ਼ ਕੀਤੀ ਨਹੀਂ ਜਾ ਸਕੇ ਅਸੀਂ ਉਹਨਾਂ ਨੂੰ ਸਿੱਟਣਾ ਏ ਇਹ ਤੁਸੀਂ ਜਿਹੜੀ ਚੰਗੀ ਚੀਜ਼ ਹੁੰਦੀ ਆ ਉਹ ਕਿਉਂ ਇਹ ਪੰਜਾਬ ਕੈਸੀ ਆਦਤ ਪੈ ਗਈ ਆਪਣੇ ਚੇਰਸ ਆਪਣੀ ਸਵਾ ਆਪਣੀ ਸਿਰ 'ਚ ਆਪ ਹੀ ਪਾ ਲੈਨੇ ਹੋ ਇੱਕ ਮਿੰਟ ਆਪਣੀ ਸਵਾ ਸਿਰ 'ਚ ਆਪ ਹੀ ਪਾ ਲੈਨੇ ਹੋ ਕਿਹਨੇ ਕਿਹਾ ਤੁਹਾਨੂੰ ਕਿਸੇ ਬੰਦੇ ਨੇ ਆ ਕੇ ਕਿਹਾ ਵੀ ਤੁਸੀਂ ਇਹ ਬਦਲ ਸਮਾਂ ਤੇ ਸਾਰਾ ਮੁਲਕ ਕਹਿ ਰਿਹਾ ਵੀ ਸਾਡਾ ਦੁੱਖ ਵੰਡ ਰਿਹਾ ਪੰਜਾਬ ਜੇ ਸਾਡੇ ਲੋਕ ਕੱਢੇ ਹੋਏ ਨੇ ਉਹ ਪੰਜਾਬ ਆਪਣੀ ਜਗ੍ਹਾ ਦੇ ਰਿਹਾ ਧਰਤੀ ਦੇ ਰਿਹਾ ਸਾਡੇ ਬੱਚਿਆਂ ਨੂੰ ਨਹੀਂ ਤਾਂ ਵਿਚਾਰੇ ਰੋਂਦੇ ਆ ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿੱਥੇ ਜਾ ਰਹੇ ਆ ਪੰਜਾਬੀਆਂ ਦੀਆਂ ਜਿਹੜੀਆਂ ਚੌੜੀਆਂ ਛਾਤੀਆਂ ਜਿਹੜੇ ਦਿਲ ਨੇ ਜਿ ਸਾਰੇ ਦੇਸ਼ ਦੀ ਗੱਲ ਜੇ ਕਰੀਏ ਤਾਂ ਹਾਂ ਪੰਜਾਬ ਚੱਲ ਰਿਹਾ ਸਹਰੇ ਆਏ ਸਾਰਿਆਂ ਦਾ ਦੁੱਖ ਵੰਡ ਰਿਹਾ ਮਾੜੀ ਗੱਲ ਕੀ ਹੋ ਗਈ ਇਹ ਚ ਜਿੱਥੇ ਸਾਡੇ ਗੁਰੂਆਂ ਨੇ ਸਾਰਿਆਂ ਨੂੰ ਦੱਸਿਆ ਵੀ ਮਾਨਵਤਾ ਦੀ ਆਪਾਂ ਸੇਵਾ ਕਰਨੀ ਆ ਲੰਗਰ ਛਕਾਉਣੇ ਆ ਹੋਰ ਤੇ ਜੇ ਉਹਰੇ ਉੱਤਰ ਕੇ ਉੱਤਰ ਕੇ ਆਪਣੇ ਆਪਣੇ ਸੂਬਿਆਂ ਚਲੇ ਜਾਣਗੇ ਤਾਂ ਸਾਡਾ ਇਹਦੇ ਨਾਲ ਸਿਰ ਨੀਵਾ ਹੋ ਜਾਊਗਾ ਮੈਨੂੰ ਦੱਸੋ ਆਪਾਂ ਇੰਨੇ ਕਮਜ਼ੋਰ ਹੋ ਗਏ ਇੱਕ ਮਿੰਟ ਮੈਂ ਮੈਂ ਸੀਐਮ ਦੀ ਗੱਲ ਸੁਣ ਲਓ ਇਹ ਸਭ ਤੋਂ ਵੱਡਾ ਗੁਨਾਹਗਰ ਸਭ ਤੋਂ ਵੱਡਾ ਜੇ ਗੁਨਾਹਗਾਰ ਆ ਕੋਈ ਪੰਜਾਬ ਦਾ ਦਾ ਇਹ ਮਹਾਰਾਜਾ ਸਤੋਜ ਅੱਜ ਵੀ ਉਹਦੇ ਕੋਲ ਟਾਈਮ ਨਹੀਂ ਕਿਉਂਕਿ ਸਨ ਰਾਈਜ਼ ਸਨ ਸੈਟ 'ਚ ਬੜਾ ਫਰਕ ਆ ਜੇ ਜੇ ਸਨ ਰਾਈਜ਼ ਹੁੰਦਾ ਤਾਂ ਸ਼ਾਇਦ ਉਹ ਵੈਲਕਮ ਕਰ ਲੈਂਦੇ ਪਰ ਜਦੋਂ ਸਨ ਸੈਟ ਹੋ ਗਿਆ ਸਨ ਸੈਟ ਮਤਲਬ ਸਨ ਜਦੋਂ ਸੈਟ ਹੋ ਗਿਆ ਸਨ ਸੈਟ ਤੋਂ ਬਾਅਦ ਕੀ ਹੋ ਜਾਂਦਾ 8 ਪੀਐਮ ਕੀ ਹੁੰਦੀ ਹੈ 8 ਪੀਐਮ ਸਨ ਸੈਟ ਤੋਂ ਬਾਅਦ ਇਸ ਵੇਲੇ 8 8 ਪੀਐਮ ਦੀ ਲੋੜਾ ਹੋਰ ਸੁਣ ਲੋ ਜੇ ਬਿਫੋਰ ਸਨ ਸੈਟ ਹੁੰਦਾ ਤਾਂ ਰਸੀਬ ਵੀ ਕਰਦੇ ਸਭ ਕੁਝ ਕਰਦੇ ਪਰ ਹੁਣ ਇੱਥੇ ਮੈਂ ਦੇਖਿਆ ਕੱਲੇ ਮੰਤਰੀ ਲੱਤਾਂ ਲਿਆ ਮਾਰਦੇ ਫਿਰਦੇ ਆ ਕਿਉਂਕਿ ਆਫਟਰ 8 ਪੀਐਮ ਹੋ ਚੱਲੇ ਆ ਇਸ ਵੇਲੇ ਉਹਨਾਂ ਨੂੰ ਉਹ 8 ਪੀਐਮ ਆ ਜਿਹੜੀ ਜ਼ਰੂਰੀ ਆ ਇਹ ਮੁੱਖ ਮੰਤਰੀ ਜੇ ਕਰਤੂਤ ਹੁੰਦੀ ਹੈ ਮੁੱਖ ਮੰਤਰੀ ਦੀ ਇਹ ਬੰਦਾ ਸੌਂ ਰੱਖ ਕੇ ਆਪਣੇ ਸਿਰ ਤੇ ਆਪਣੀ ਮਾਂ ਦੇ ਸਿਰ ਤੇ ਹੱਥ ਰੱਖ ਕੇ ਕਿਹਾ ਸੀ ਮੈਂ ਸ਼ਰਾਬ ਨਹੀਂ ਪੀਊਂਗਾ ਇਹਨੇ ਏਜੰਟ ਕਿਹਾ ਸੀ ਮੈਂ ਖਤਮ ਕਰ ਦੂੰਗਾ ਪੰਜਾਬ ਚ ਅੱਜ ਹੋਕ ਹੀ ਰਿਹਾ ਏ ਅੱਜ ਹੋਕ ਹੀ ਰਿਹਾ ਪੰਜਾਬ ਚ ਇਹ ਚ ਜੇ ਮਾੜਾ ਮੋਟਾ ਕਾਣਾ ਸਭ ਤੋਂ ਪਹਿਲਾਂ ਜਦੋਂ ਆ ਜਹਾਜ਼ ਉਤਰ ਰਿਹਾ ਨਾ ਇਹਨੂੰ ਸਤੀਫਾ ਦੇਣਾ ਚਾਹੀਦਾ ਸੀ ਇਹ ਕਿਹੜੇ ਮੂੰਹ ਨਾਲ ਬੋਲ ਰਿਹਾ ਜਿਹੜਾ ਕਹਿੰਦੇ ਸੀ ਅਸੀਂ ਬਾਹਰੋਂ ਗੋਰੇ ਉਰੇ ਆਉਣਗੇ ਰਿਵਰਸ ਮਾਈਗ੍ਰੇਸ਼ਨ ਕਰ ਦੂੰਗਾ ਵੀ ਗੋਰੇ ਉਰੇ ਆ ਕੇ ਕੰਮ ਕਰਨਗੇ ਇਹ ਸੀਐਮ ਕਿਹੜੇ ਮੂਨ ਆ ਉਰੇ ਬੋਲਦਾ ਗੁਰੂ ਦੀ ਧਰਤੀ ਤੇ ਇਹ ਬੇਸ਼ਰਮ ਬੰਦਾ ਐਸਾ ਏ ਵੀ ਇਹ ਆ ਕੇ ਉਰੇ ਕਹਿ ਰਿਹਾ ਏ ਵੀ ਜਹਾਜ਼ ਕਿਉਂ ਲਾਇਆ ਅਰੇ ਭਾਈ ਤੂੰ ਤਾਂ ਗੋਰਿਆਂ ਨੂੰ ਉਡੀਕ ਰਿਆ ਸੀ ਸਾਡੇ ਪੰਜਾਬੀ ਜਿਹਨੇ 55 ਲੱਖ ਰੁਪਈਆ ਦੇ ਬਾਹਰ ਜਾ ਰਿਆ ਉਰੇ 50 ਲੱਖ ਲੱਖ ਕੇ ਉਹਨੂੰ ਕੋਈ ਕੰਮ ਨਹੀਂ ਲੱਭ ਰਿਹਾ ਪਰ ਬੋਰਡ ਦੇ ਪਿੱਛੇ ਲੱਗੇ ਹੋਏ ਇਹ ਇਹ ਜੇ ਇਹ ਸ਼ਰਮ ਹੈ ਉਹੀ ਕਹਿ ਰਹੇ ਆ ਉਹ ਕਹਿੰਦੇ ਇੰਨੀਆਂ ਨੌਕਰੀਆਂ ਦਿੱਤੀਆਂ ਉਹਦੇ 50 ਹਜ਼ਾਰ ਮੈਂ ਕਿਹਾ ਜਿਹੜਾ ਬੰਦਾ 8 ਵਜੇ ਤੋਂ ਬਾਅਦ ਪੰਜਾਬ ਚ ਨੂੰ ਮਿਲ ਨਹੀਂ ਸਕਦਾ ਪੰਜਾਬੀ ਨੂੰ ਉਹਦਾ ਕੀ ਹਾਲ ਆ ਵਾਪਸ ਆਏ ਨੇ ਉਹਨਾਂ ਲਈ ਕੇਂਦਰ ਕੋਈ ਕਾਰਾ ਕਰੇਗੀ ਮੈਂ ਕਿਹਾ ਭਗਵੰਤ ਮਾਨ ਸਾਹਿਬ ਨੂੰ ਸਾਰੇ ਵਾਲੀ ਸਰਕਾਰੀ ਨੌਕਰੀਆਂ ਤੇ ਜਿੰਨੇ ਜਿੰਨੇ ਪੈਸੇ ਉਹਨਾਂ ਦੇ ਲੁੱਟੇ ਗਏ ਆ ਓਨੇ ਓਨੇ ਪੈਸੇ ਦੇਣੇ ਚਾਹੀਦੇ ਆ ਤੇ ਦੂਜੀ ਗੱਲ ਮੇਰੀ ਸੁਣ ਲਓ ਜਿਹਨੇ ਵੀ ਇਹ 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 ਭਗਵੰਤ ਮਾਨ ਮੇਰਾ ਸਿੱਧਾ આરોਪ ਨਹੀਂਗਾ ਮੇਰੀ ਸਿੱਧੀ ਇਹ ਸਚਾਈ ਇਮਾਨਦਾਰੀ ਸੁਣ ਲਓ ਇਹ ਭਗਵੰਤ ਮਾਨ ਰਲਿਆ ਹੋਇਆ ਅੱਜ ਡੰਕੀ ਲਾ ਕੇ ਜਾਂਦੇ ਆ ਜਦੋਂ ਇਹ ਢੋਲ ਕੀ ਛਣੇ ਵਜਾਉਂਦਾ ਸੀ ਜਦੋਂ ਇਹ ਕੈਸਟਾ ਬਣਾਉਂਦਾ ਸੀ ਉਹ ਉਸ ਵੇਲੇ ਕਬੂਤਰਬਾਜੀ ਇਥੇ ਕਿੰਨੇ ਉਸ ਵੇਲੇ આરોਪ ਲੱਗੇ ਇਹ ਕਿਵੇਂ ਉਹਨਾਂ ਨੂੰ ਕੁਝ ਕਰ ਲੂਗਾ 3 ਸਾਲ ਚ ਕਿਉਂਕਿ ਜਦੋਂ ਇਹ ਡਫਲੀ ਵਜਾਉਂਦਾ ਸੀ ਇਹ ਆਪ ਜਹਾਜ਼ ਭਰ ਕੇ 25-25000 ਚ ਕਬੂਤਰਬਾਜੀ ਕਰਦਾ ਰਿਹਾ ਹੈ ਭਗਵੰਤ ਮਾਨ ਅੱਛਾ ਜਿਹੜਾ ਦੇਣਾ ਉਹਨਾਂ ਨੇ ਕਿਹਾ ਕਿ ਨਸ਼ਾ ਨਾ ਹੁੰਦਾ ਤੇ ਅਸੀਂ ਨਾ ਦੰਦੇ ਫੈਮਿਲੀ ਦੀ ਮੈਂ ਕਹਿੰਦਾ ਇਹੀ ਆ ਇਸ ਬੰਦੇ ਨੇ ਪੰਜਾਬ ਅੱਜ ਲੋਕ ਆਪਣੇ ਮੂੰਹਾਂ ਤੇ ਚਪੇੜਾ ਮਾਰ ਰਹੇ ਆ ਯਾਰ ਅੱਜ ਹਾਲਾਤ ਦੇਖੋ ਕੀ ਆ ਵੀ ਜਿਹੜੇ ਵੋਟ ਪਾਈ ਉਹ ਮੂੰਹਾਂ ਤੇ ਚਪੇੜਾ ਮਾਰ ਰਹੇ ਆ ਪਰ ਇਸ ਬੰਦੇ ਨੂੰ ਚਲੋ ਹੋਰ ਵੀ ਸੁਣ ਲਓ ਜੇ ਜਹਾਜ਼ ਵੀ ਇਹਨੇ ਕਿਤੇ ਗੱਲ ਕਰਨੀ ਸੀ ਕਿੰਨੀ ਵਾਰ ਪ੍ਰਾਈਮ ਮਿੰਿਸਟਰ ਸਾਹਮਣੂ ਮਿਲੇ ਜਨਾਬ ਕਿੰਨੀ ਵਾਰ ਸਾਡੇ ਐਕਸਟਰਨਲ ਅਫੇਅਰ ਮਿੰਿਸਟਰ ਨੂੰ ਮਿਲੇ ਕਿੰਨੀ ਵਾਰ ਇਹਨਾਂ ਦੇ ਮੰਤਰੀ ਮਿਲੇ ਏ ਮੰਤਰੀ ਸਾਹਿਬ ਮੈਂ ਮੰਤਰੀ ਸਾਹਿਬ ਨੂੰ ਕੁਝ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਇਹ ਮੰਤਰੀ ਸਾਹਿਬ ਦਾ ਉਧਰ ਨੂੰ ਮੂੰਹ ਕਰਤਾ ਸੀ ਸੁਖਬਲਾਸ ਵੱਲ ਨੂੰ ਇਹ ਟਰੈਕਟਰ ਲੈ ਕੇ ਗਏ ਸੀ ਉਸ ਤੋਂ ਬਾਅਦ ਮਹਿਕਮਾ ਹੀ ਨਹੀਂ ਕੋਲ ਕੋਈ ਰਿਹਾ ਸੀ ਇਹ ਹਾਲਾਤ ਇਹ ਮੰਤਰੀ ਸਾਹਿਬ ਦਾ ਭਗਵੰਤ ਮਾਨ ਨੇ ਕੀਤਾ ਸੀ ਸਾਹਿਬ ਮੁੱਖ ਮੰਤਰੀ ਸਾਹਿਬ ਗੰਦੇ ਮੋਦੀ ਸਾਹਿਬ ਨੇ ਮਿੱਤਰ ਰਗੇ ਆ ਕੌਣ ਗ੍ਰਾਮ ਜੀ ਇੱਕ ਗੱਲ ਹੋਰ ਸੁਣ ਲਓ ਜੋ ਸੀਐਮ ਨੇ ਪ੍ਰਾਈਮ ਮਿਨਿਸਟਰ ਲਈ ਸ਼ਬਦ ਵਰਤੇ ਆ ਮੈਂ ਸਮਝਦਾ ਉਹ ਨਿੰਦਣਯੋਗ ਆ ਬੀਜਪੀ ਦਾ ਸਖਤ ਵਿਰੋਧ ਕਰਦੀ ਹੈ ਕਿਉਂਕਿ ਇਹ ਹਜੇ ਕੁਝ ਦਿਨਾਂ ਦਾ ਪੁਰਾਣਾ ਰਹਿ ਗਿਆ ਆ ਆਪਦੀ ਪਾਰਟੀ ਨੇ ਤਿਆਰੀ ਕਰ ਲਈ ਆ ਅਮਨ अरोड़ा ਨੇ ਹੀ ਤਿਆਰੀ ਕਰ ਲਈ ਆ ਬਾਕੀ ਦਾ ਛੱਡੋ ਸਿੰਧਵਾਂ ਸਾਹਮਣੇ ਤਿਆਰੀ ਕਰ ਲਈ ਆ ਪਰ ਉਹ ਗੱਲਾਂ ਵੱਖ ਨੇ ਪਰ ਜਿੰਨੇ ਵੀ ਰਿਪੋਰਟ ਹੋ ਕੇ ਉਹ ਇਕੱਲੇ ਇਕੱਲੇ ਦੇ ਜੇ ਕਲੰਕ ਲੱਗਦਾ ਏ ਜੇ ਕਲੰਕ ਦਾ ਟਿੱਕਾ ਲੱਗਦਾ ਭਗਵੰਤ ਮਾਨ ਦੇ ਲੱਗਦਾ ਅੱਜ ਜੇ ਸਾਰੀ ਦੁਨੀਆ 'ਚ ਬਦਨਾਮੀ ਹੋ ਰਹੀ ਆ ਤੇ ਉਹ ਇਕੱਲਾ ਭਗਵੰਤ ਮਾਨ ਆ ਇਹ ਜਿੰਨੇ ਲੋਕ ਵਿਚਾਰੇ ਲੀਗਲ ਜਾ ਰਹੇ ਆ ਜਿਨ੍ਹਾਂ ਨੂੰ ਬਾਰਡਰ ਟੱਪਣੇ ਪੈ ਰਹੇ ਆ ਇਹ ਸਿਰਫ ਤੇ ਸਿਰਫ ਭਗਵੰਤ ਮਾਨ 3 ਸਾਲ ਬੈਠਾ ਸਿਰਫ ਤੇ ਸਿਰਫ ਆਯਾਸ਼ੀ ਆਰਾਮ ਆਪਣੇ ਮਹਿਲ ਕੋਠੀਆਂ ਹੋਰ ਇਹਨਾਂ ਨੇ ਕੁਛ ਨਹੀਂ ਕੰਮ ਕੀਤਾ ਜਿਹੜੇ ਹੋ ਰਹੇ ਆ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਲਾਅ ਐਂਡ ਆਰਡਰ ਦੀ ਸਿਟੀ ਕਾਪੀ ਆ ਉਹ ਤਾਂ ਜੇ ਬੰਦੇ ਨੂੰ ਸੁਰਤੀ ਨਾ ਹੋਵੇ ਜਿਹੜੇ ਬੰਦਾ ਪੰਜਾਬ ਦੀ ਬਦਨਾਮੀ ਹੋ ਰਹੀ ਏ ਜਹਾਜ਼ ਉਤਰਿਆ ਉਹਦੇ ਨਾਲ ਬਦਨਾਮੀ ਹੋ ਰਹੀ ਦੇਖੋ ਬੰਬ ਜਿਹੜੇ ਬੰਬ ਵੱਢ ਰਹੇ ਯਾਰ ਉਹ ਜਿਹੇ ਇਹ ਬੰਦੇ ਨੂੰ ਪੁੱਛੇ ਨਾਲੇ ਯਾਰ ਜਿੰਨਾ ਚਿਰ ਇਹ ਮੁੱਖ ਮੰਤਰੀ ਆ ਪੰਜਾਬ ਸੁਧਰ ਨਹੀਂ ਸਕਦਾ ਜਿਹੜਾ ਬੰਦਾ ਆਪ ਕਬੂਤਰਬਾਜ਼ੀ ਕਰਦਾ ਰਿਹਾ ਹੋਵੇ ਉਹਨੂੰ ਇਹਦੇ ਨਾਲ ਕੀ ਦੁੱਖ ਤੇ ਜੇ ਜੇ ਥੋੜੀ-ਬੋੜੀ ਰੱਤੀ ਸ਼ਰਮ ਅਜੇ ਵੀ ਜਾ ਕੇ ਆਪਣੇ ਪੰਜਾਬ ਲਈ ਜਾ ਕੇ ਪ੍ਰਧਾਨ ਮੰਤਰੀ ਨਾਲ ਗੱਲ ਕਰੋ ਜਾ ਕੇ ਹੋਮ ਮਿਨਿਸਟਰ ਨਾਲ ਗੱਲ ਕਰੋ ਜਾ ਕੇ ਐਕਸਟਰਨਲ ਅਫੇਅਰ ਮਿਨਿਸਟਰ ਨਾਲ ਗੱਲ ਕਰੋ ਵੀ ਭਾਈ ਆ ਬੰਦੇ ਨੇ ਟਰੈਵਲ ਏਜੰਟ ਪਰ ਮੈਂ ਇੱਕ ਭਰੋਸਾ ਦਿਵਾਉਣਾ ਇਹ ਕਬੂਤਰ ਬਾਜ਼ ਤੋਂ ਕੁਝ ਹੋਵੇ ਚਾਹੇ ਨਾ ਹੋਵੇ ਪਰ ਕੇਂਦਰ ਸਰਕਾਰ ਕੱਲੇ-ਕੱਲੇ ਏਜੰਟ ਨੂੰ ਜਿਹੜਾ ਪੰਜਾਬ ਦੇ ਵਿੱਚ ਇਹ ਕੰਮ ਕਰ ਰਿਹਾ ਚਾਹੇ ਉਹ ਐਨਆਈ ਰਾਹੀਂ ਹੋਵੇ ਚਾਹੇ ਹੋਰ ਏਜੰਸੀਆਂ ਰਾਹੀਂ ਹੋਵੇ ਮੈਂ ਗਾਰੰਟੀ ਦਿੰਦਾ ਵੀ ਉਹਨਾਂ ਦੇ ਆਉਣ ਵਾਲੇ ਦਿਨਾਂ ਤੇ ਸ਼ਾਮਤ ਆ ਜਿੰਨੇ ਵੀ ਆ ਬੱਚੇ ਦੱਸ ਰਹੇ ਆ ਕਿ ਵੀ ਕਿਹੜੇ ਕਿਹੜੇ ਟ੍ਰੈਵਲ ਏਜੰਟ ਨੇ ਚੱਕੇ ਆ ਉਹਨੂੰ ਸੈਂਟਰ ਸਰਕਾਰ ਤੇ ਐਨਆਈਏ ਨਹੀਂ ਬਖਸ਼ੂਗੀ ਫੇਰ ਨਾ ਇਹ ਕਹੇ ਤੁਸੀਂ ਮੋਦੀ ਫੇਰ ਨਾ ਇਹ ਕਹੇ ਵੀ ਪੰਜਾਬ ਚੋਂ ਬਾਹਰਲੀ ਏਜੰਸੀਆਂ ਆ ਕੇ ਚੱਕਰੀਆਂ ਕਰਾਂਗੇ ਇਸ ਬੰਦੀ ਗੱਲਬਾਤ ਕਰੋ ਮੈਂ ਕਿਹਾ ਜੀ ਗੱਲ ਕੀਤੀ ਹੋਈ ਆ ਜੀ ਜੀ ਬਈ ਹੁਣ ਇਹ ਤੋਂ ਤਾਂ ਕੁਝ ਹੋਇਆ ਨਹੀਂ ਅਸੀਂ ਜ਼ਰੂਰ ਇਹ ਜਿਹੜੇ ਟਰੈਵਲ ਏਜੰਸੀ ਇਹਨਾਂ ਨੂੰ ਸਿੱਧੇ ਕਰਾਂਗੇ ਕਿ ਮੇ ਮਾਮਾ ਦਾ ਹਾਲ ਦੇਖੋ ਉਹਨਾਂ ਦਾ ਉਹਨਾਂ ਦਾ ਪਿਓ ਦਾ ਹਾਲ ਦੇਖੋ ਕੀ ਆ ਇਹ ਤਾਂ ਜ਼ਿੰਮੇਵਾਰੀ ਤਾਂ ਨਿਭਾਈ ਨਹੀਂ ਗਈ ਪਰ ਅਸੀਂ ਇਹ ਜ਼ਿੰਮੇਵਾਰੀ ਜ਼ਰੂਰ ਨਿਭਾਵਾਂਗੇ ਇਹ ਫਿਰ ਦਖਲ ਨਾ ਦੇਵੇ ਵਿੱਚ ਇਹ ਚੀਕਾਂ ਨਾ ਮਾਰੇ ਫਿਰ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਵੀ ਭਾਈ ਸਾਨੂੰ ਜ਼ਿੰਮੇਵਾਰੀ ਦੋ ਅਸੀਂ ਇਹ ਸਿੱਧੇ ਕਰਕੇ ਦਿਖਾਵਾਂਗੇ ਅ ਚਿੱਟੇ ਵਾਲੇ ਬੰਬਾਂ ਵਾਲੇ ਟਰੈਵਲ ਏਜੰਟ ਉਹਨੇ ਕੁਸਕੇ ਦਿਖਾ ਦੇ ਇੱਕ ਇੱਕ ਹੱਥ ਘੜੀਆਂ ਦੀ ਗੱਲ ਕੀਤੀ ਜਾ ਰਹੀ ਹੈ ਬੇੜੀਆਂ ਦੀ ਗੱਲ ਕੀਤੀ ਜਾ ਰਹੀ ਹੈ ਨਹੀਂ ਨਹੀਂ ਇੱਕ ਮਿੰਟ ਇੱਕ ਮਿੰਟ ਕਿਹਨੇ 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 ਦੇਖੀਆਂ ਬੇੜੀਆਂ ਕਿਹਨੇ ਦੇਖੀਆਂ ਬੇੜੀਆਂ ਵੀਡੀਓ ਜਿਹੜੀ ਉਹ ਇੱਕ ਪਿਕਚਰ ਇੱਕ ਪਿਕਚਰ ਜਿਹੜੀ ਬਣੀ ਹੋਈ ਆ ਉਹ ਕਿਸੇ ਫਿਲਮ ਦੀ ਜਿਹੜੀ ਉਹ ਇੱਕ ਵੀਡੀਓ ਚੱਲ ਰਹੀ ਆ ਫਿਰ ਆਮੀ ਕਹਿ ਰਹੇ ਨੇ ਜੀ ਮਾਨ ਸਾਹਿਬ ਕੱਲ ਕਹਿ ਰਹੇ ਸੀ ਯਾਰ ਸੀਐਮ ਤਾਂ ਭੰਡਾ ਉਹਦੀ ਗੱਲ ਤੇ ਤੁਸੀਂ ਵਿਸ਼ਵਾਸ ਰੱਖਦੇ ਹੋ ਉਹਦਾ ਪਰਿਵਾਰ ਉਹ ਤੇ ਵਿਸ਼ਵਾਸ ਨਹੀਂ ਕਰਦਾ ਸੀਐਮ ਤੇ ਤੁਸੀਂ ਕਿਉਂ ਵਿਸ਼ਵਾਸ ਕਰਦੇ ਹੋ ਤੁਹਾਨੂੰ ਹਜੇ ਪਤਾ ਨਹੀਂ ਲੱਗਿਆ ਤਿੰਨ ਸਾਲ ਲੋਕਾਂ ਨੂੰ ਕੀ ਬੋਲਦੀਆਂ ਬੇੜੀਆਂ ਨਾ ਪਾਈਆਂ ਗਿਆ ਹਾਂ ਇਹ ਜ਼ਰੂਰ ਆ ਵੀ ਕੋਈ ਬੱਚਾ ਉਹਨਾਂ ਦੇ ਬੂਟਾਂ ਦੇ ਤਸਮੇ ਜ਼ਰੂਰ ਕੱਢੇ ਆ ਵੀ ਕੋਈ ਨਾ ਕੋਈ ਬੱਚਾ ਰਾਤ ਜਿਹਨੇ 45 ਲੱਖ 50 ਲੱਖ ਪਰਿਵਾਰ ਤੋਂ ਲਾ ਕੇ ਗਿਆ ਨਾ ਵੀ ਉਹ ਕੋਈ ਬੱਚਾ ਕੋਈ ਐਸੀ ਗੱਲ ਨਾ ਕਰ ਲੇ ਇਹ ਜ਼ਿੰਮੇਵਾਰੀ ਉਹਨਾਂ ਦੀ ਆ ਵੀ ਕੋਈ ਰਾਹ ਦੇ ਵਿੱਚ ਕੋਈ ਆਪਣਾ ਗਲਾ ਕੁੱਟ ਲੇ ਕੋਈ ਆਪਣੀ ਕੋਈ ਐਸੀ ਗੱਲ ਕਰ ਲੇ ਕਿਉਂਕਿ ਉਹ ਦੁੱਖ ਚ ਤੇ ਮਹਿਸੂਸ ਕਰਦਾ ਉਹਦੇ ਕਰਕੇ ਉਹਨੂੰ ਥੈਂਕ ਯੂ ਸਰ ਥੈਂਕ ਯੂ ਥੈਂਕ ਯੂ ਥੈਂਕ ਯੂ ਸ਼ਮੀ ਆ ਗਏ ਦਾਬਾ ਕਰ